ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਜਾਂਦਾ। ਤੇ ਤਕਰੀਬਨ ਸਾਰੇ ਭੈਣਾਂ ਭਰਾ ਜਿਹੜੇ ਆਨਲਾਈਨ ਪਸ਼ੂ ਲੈਣ ਦੇਣ ਕਰਦੇ ਆ ਤਾਂ ਭਾਊ ਸੁਖਦੇਵ ਨੂੰ ਜਾਣਦੇ ਆ ਕਿ ਪੁਰਾਣਾ ਪੁਰਾਣੀਆਂ ਤੋਂ ਪੁਰਾਣੀਆਂ ਵੀਡੀਓ ਭਾਊ ਪਾਉਂਦਾ ਰਿਹਾ। ਅੱਜ ਸੱਜਣੋ ਭਾਊ ਦੇ ਕੋਲੇ ਚਾਰ ਪੰਜ ਐਨੀਮਲ ਆ ਜਿਹੜੇ ਫੋਰ ਸੇਲ ਵਿਕਾਊ ਆ। ਤੇ ਮੰਨ ਲਓ ਵੀ ਯਾਰ ਕੱਲ੍ਹ ਦਾ ਦਿਨ ਲੰਘਿਆ ਤੇ ਪਰਸੋਂ ਤੁਹਾਡੇ ਨਾਲ ਵੀਡੀਓ ਸਾਂਝੀ ਇਸ ਧਰਤੀ ਤੋਂ ਕੀਤੀ ਸੀ, ਤੇ ਤੁਹਾਡੇ ਪਿਆਰ ਸਤਿਕਾਰ ਸਦਕਾ ਆਪਾਂ ਅੱਜ ਫੇਰ ਭਾਊ ਸੁਖਦੇਵ ਕੋਲੇ, ਇਹ ਨਾ ਕਿ ਉਹ ਵੀ ਟਾਈਮ ਲਾਈ ਜਾਂਦਾ, ਮੈਂ ਪਸ਼ੂ ਵੀ ਤੁਹਾਨੂੰ ਤੋਹਫੇ ਵਿਖਾਉਣੇ ਆ ਜਿਹੜੇ ਘਰੇ ਬੈਠੇ ਤੁਸੀਂ ਖਰੀਦ ਸਕਦੇ ਆ। ਨੀਲੀ ਰਾਵੀ ਦੀ ਮੈਂਹ ਤੋਂ ਸਟਾਰਟ ਕਰਾਂਗੇ ਸੱਜਣੋ, ਡਿਟੇਲ ਭਾਊ ਤੋਂ ਲਵਾਂਗੇ। ਬਿਲਕੁਲ ਸੂਈ ਸਵਾਈ ਆ, ਕਿੰਨਾ ਦੁੱਧ ਵਾ ਦਾ, ਕੀ ਇਹਦਾ ਹਿਸਾਬ ਕਿਤਾਬ ਰਹੂਗਾ। ਤੇ ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਨਾ ਅੱਜ ਜ਼ਰੂਰ ਵੀਡੀਓ ਨੂੰ ਵੇਖ ਕੇ ਲਾਈਕ ਲੂਈਕ ਤੇ ਕਮੈਂਟ ਕਮੈਂਟ ਕਰਿਓ ਕਿ ਵਾਕਿਆ ਹੀ ਮੱਝ ਇੱਕ ਚੀਜ਼ ਵਿਖਾਈ ਆ ਯਾਰ ਭਰਾ ਨੇ। ਵੇਖੋ, ਇਹੋ ਜਿਹੇ ਹੀਰੇ ਕੱਢਣੇ ਵੀ ਔਖੇ ਆ ਸੱਜਣੋ, ਬਹੁਤ ਭਕਾਈ ਕਰਨੀ ਪੈਂਦੀ ਆ। ਤੇ ਭਾਊ ਲੈ ਆਇਆ ਇੱਕ ਤੁਹਾਡੇ ਲਈ ਫੇਰ ਲੱਭ ਕੇ ਇੱਕ ਮੀਣੀ, ਇਹਦੀ ਵੀ ਡਿਟੇਲ ਲਵਾਂਗੇ। ਦੋਨੇ ਸਿੰਗ ਹਿਲਦੇ ਆ ਯਾਰ, ਐਨ ਨਾ ਗੁੰਦੀ ਪਈ ਆ ਕਰਮਾਂ ਵਾਲੀ। ਬਾਕੀ ਹੋਰ ਜਾਨਵਰ ਵੀ ਆ, ਆਜੋ ਬਾਹਲਾ ਟਾਈਮ ਨਾ ਲਈਏ ਤੁਹਾਡਾ, ਕਿਉਂਕਿ ਫਿਰ ਵੀਡੀਓ ਬਾਹਲੀ ਲੰਮੀ ਹੋ ਜਾਊਗੀ। ਪੰਜ ਛੇ ਜਾਨਵਰ ਆ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣੇ ਆ। ਆਜੋ ਨੀਲੀ ਰਾਵੀ ਤੋਂ ਆਪਾਂ ਸਟਾਰਟ ਕਰਦੇ ਆ। ਕਿਹੜਾ ਸੂਆ ਸੂਈ ਆ ਕਰਮਾਂ ਵਾਲੀ ਤੇ ਪਿਛਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਰਿਕੂਡ ਰਿਹਾ ਤੇ ਐਤਕੀ ਕਿੰਨਾ ਦੁੱਧ ਜਿਹੜਾ ਹੁਣ ਇਹ ਕਰਮਾਂ ਵਾਲੀ ਮੱਝ ਕੋਲੇ ਜਿਹੜਾ ਹਾਜ਼ਰ ਆ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਬੜੀ ਕਿਰਪਾ ਕੁਲਦੀਪ ਸਿੰਘ, ਐ ਬੜੀ ਮਿਹਰ ਹੈ ਗੁਰੂ ਰਾਮਦਾਸ ਦੀ।
ਠੀਕ ਆ।
ਹਾਂਜੀ,
ਤੇ ਇੱਕ ਦਿਨ ਹੀ ਪਹਿਲਾਂ ਮਿਲੇ ਹਨਾ, ਤਕਰੀਬਨ ਹੀ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਊਗਾ,
ਹਾਂ ਹਾਂ, ਬੜੀ ਬੜੀ ਉਹਦੀ ਮਿਹਰ ਹੈ ਗੁਰੂ ਰਾਮਦਾਸ ਦੀ। ਮਹੀਂ ਵੀ ਚੰਗੀਆਂ ਲਿਆਈਦੀਆਂ ਤੇ ਵਿਕਦੀਆਂ ਹੀ ਮਿੰਟਾਂ 'ਚ ਜਾਂਦੀਆਂ।
ਸ਼ੁਕਰ। ਵੇਖਦੀਆਂ ਮਿੰਟ ਹੈ, ਬਾਕੀ ਭਾਅ ਬਾਜ਼ਾਰ ਆ।
ਭਾਅ ਬਾਜ਼ਾਰ ਆ।
ਤੇ ਭਾਊ ਐਡਰੈਸ ਦੱਸ ਦਈਏ ਕਿ ਰਹਿਣ ਦਈਏ?
ਵੇ ਐਡਰੈਸ ਆਪਣਾ ਹੈਗਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਤੇ ਝਾੜੂ ਸਾਹਿਬ ਦੇ ਗੁਰਦੁਆਰੇ ਕੋਲੋਂ ਆ ਕੇ,
ਬਾ ਹਾਂ, ਬਾਬਾ ਭਾਈ ਝਾੜੂ ਸਾਹਿਬ ਗੁਰਦੁਆਰਾ ਵੱਡਾ, ਉੱਥੋਂ ਸੰਧੂਆਂ ਦੀਆਂ ਬਾਈਕਾਂ ਕਿਸੇ ਨੇ ਪੁੱਛ ਲੈਣੀਆਂ।
ਹਾਂ, ਕਈ ਵਾਰੀ ਫੋਨ ਨਾ ਲੱਗੇ।
ਹਾਂ, ਨਾ ਲੱਗੇ।
ਤੇ ਭਾਊ ਫਿਰ ਆਹ ਕਿਹੜੇ ਏਰੀਏ ਚੋਂ ਪੱਟ ਲਿਆ ਨਗੀਨਾ?
ਇਹ ਇਹ ਅਸਲ ਭੂਰਿਆਂ ਦੀ ਆ ਮਸ਼ਹੂਰ ਮੈਂ ਪਾਕਿਸਤਾਨੀ।
ਅੱਛਾ, ਆਸਲ ਭੂਰਿਆਂ ਦੀ ਮਸ਼ਹੂਰ ਮੈਂਹ ਪਾਕਿਸਤਾਨੀ ਨਸਲ,
ਹਾਂ, ਪਾਕਿਸਤਾਨੀ ਜਿਹੜੇ, ਹਾਂ, ਜਿਹੜੇ ਬੰਦੇ ਕੋਲ ਲਈ ਉਹਨਾਂ ਕੋਲ ਸਤਾਰਾਂ ਅਠਾਰਾਂ ਹੋਣਗੀਆਂ ਇੱਕੋ ਜਿਹੀਆਂ, ਇਹੋ ਜਿਹੀਆਂ।
ਇਹੋ ਜਿਹੀਆਂ ਹੀ।
ਕਿਆ ਬਾਤ। ਤੇ ਭਾਊ ਐ ਤਾਂ ਕਹਿ ਸਕਦੇ ਪਿਓਰ ਨੀਲੀ ਦੀ ਆ,
ਇਹਨੂੰ ਕੋਈ ਦੂਜੀ ਕਹਿ ਜੇ, ਕਹੇ ਨੂੰ ਕਹੀ ਜਾਵੇ, ਇੱਕ ਸੌ ਪਰਸੈਂਟ ਹੈ ਨੀਲੀ ਰਾਵੀ, ਸੌ ਸੌ ਦੀ ਸੌ ਹੀ।
ਸੌ ਦੀ ਸੌ ਨੀਲੀ ਆ। ਤੇ ਭਾਊ ਹੁਣ ਇਹ ਕਿਹੜਾ ਸੂਆ ਸੂਈ ਅੱਜ?
ਇਹ ਦੂਜਾ ਸੂਆ ਸੂਈ ਝੋਟੀ।
ਦੂਜਾ ਸੂਆ। ਤੇ ਪਲੂਣ ਕੀ ਕਹਿੰਦੇ ਭਰਾ ਹਰੀ ਆਪਣੇ ਜਿਨ੍ਹਾਂ ਤੋਂ ਤੂੰ ਲਈ ਆ ਵੀ ਕਿੰਨਾ ਦੁੱਧ ਦੋਵਾਂ ਦੇ ਅਸੀਂ ਚੋਇਆ
ਹਾਂ, ਸੋਲਾਂ ਕਿਲੋ ਪਲੂਨ ਥੱਲੇ ਚੋਇਆ, ਚੌਦਾਂ ਕਿਲੋ ਬੌਲੇ ਤੋਂ ਸਟਾਰਟ ਹੋਈ ਆ।
ਐਤਕੀ?
ਹਾਂ, ਤੀਜੇ ਦਿਨ ਦੀ ਸੂਈ ਆ,
ਤਿੰਨਾਂ ਦਿਨਾਂ ਦੀ ਸੂਈ ਥੱਲੇ ਹੁਣ ਚੌਦਾਂ ਕਿਲੋ ਤਿਆਰ ਆ।
ਤਿਆਰ। ਉੱਨੀ ਕਿਲੋ ਦੁੱਧ ਨਾ ਦੇਵੇ, ਆਪਣੀ ਗਰੰਟੀ ਹੋਊ।
ਵੇਖ ਲਾ, ਦੁੱਧ ਬਹੁਤ ਆ, ਗਰਮੀ ਬੜੀ ਓ।
ਹਾਂ, ਮੈਂ ਵੱਡੀ ਆ, ਮੈਂ ਵੀ ਵੱਡੀ ਆ ਨਾ। ਇਹ ਤਾਂ ਨਹੀਂ ਕੁਲਦੀਪ ਸਿੰਘ, ਚਲੋ ਆਖੀ ਜਾਂਦੇ ਲੋਕੀ ਡੱਬੀਆਂ ਮਹੀਂ ਤੇ ਚਾਦਰਾਂ ਪਾ ਕੇ, ਮੈਂ ਇਹੋ ਜਿਹੀ ਤੇ ਚਾਦਰ ਪਾਉਣ ਵਾਲੀ ਆ, ਪਰ ਆਪਾਂ ਚਾਦਰ ਪਾਉਣੀ ਨਹੀਂ ਗੀ।
ਨਹੀਂ ਮੈਂ ਦਾ ਤਾਂ ਕੋਈ ਊੜਾ ਬੰਨਾ ਹੀ ਨਹੀਂ, ਪਰ ਵਾਕਈ ਫੁਲਕਾਰੀ ਫੁਲਕਾਰੀ ਫਿਰ ਤੂੰ ਪਾਉਂਦਾ ਨਹੀਂ ਹਨਾ,
ਮੈਂ ਨਹੀਂ ਫੁਲਕਾਰੀ ਪਾਉਂਦਾ, ਪਰ ਮੈਂ ਫੁਲਕਾਰੀ ਤੋਂ ਵੀ ਤਾਂ ਏ।
ਕੋਈ ਸ਼ੱਕ ਨਹੀਂ ਪਾਉ, ਐ ਵੀ ਕੋਈ ਨਹੀਂ।
ਹਾਂ, ਐ ਵੀ ਕੋਈ ਨਹੀਂ ਰੁਪਈਏ ਲਾਏ, ਪਰ ਮੈਂ ਲਈ ਆ
ਲੇਵਾ ਵੀ ਕਰਮ ਵਾਲੀਆਂ ਦੀ ਮੈਨੂੰ ਲੱਗਾ, ਸੂਲ 'ਚ ਵੀ ਨਿਸ਼ਾਨ ਆ।
ਸਾਰਾ ਕੋਈ ਕਿਤੇ ਚਵਾ ਤੇ ਬੱਚਾ ਕੱਟਾ ਦੇਗੀ।
ਤੇ ਭਾਊ ਬੱਚਾ ਇਹ ਕੀ ਦੇਗੀ?
ਉਹ ਸਾਮੀ ਆ ਤਗੜੀ ਜਿਆਦੀ ਜਿੰਨਾ ਤੋਂ ਮੈਂ ਲਈ ਆ। ਉਹ ਆਖ ਦਿੰਦੇ ਡਾਕਟਰ ਨੂੰ ਭਰ ਦੇ ਟੀਕਾ, ਤੇ ਡਾਕਟਰ
ਠੀਕ ਆ। ਤੇ ਟੀਕਾ ਗਲਤ ਭਰ ਗਿਆ ਕੋਈ।
ਆ ਮੋਹਰਾ ਨਸਲ ਦਾ ਕਿਤੇ ਭਰ ਗਿਆ।
ਕਿਆ ਬਾਤ ਆ ਭਾਊ, ਐ ਜੇ ਕੈਮਰਾ ਜਿਹਦੇ ਤੇ ਨਾ ਰੱਖੀਏ।
ਹਾਂ,
ਤੇ ਦੂਜਾ ਸੂਆ, ਪਹਿਲਣ ਨੇ ਦੁੱਧ ਦੱਸਤਾ। ਤੇ ਭਾਊ ਚੋਣ ਚਾਣ
ਚੋਣ ਤਾਂ ਕੁਲਦੀਪ ਸਿੰਘ ਰੁਪਈਏ ਲਾਏ, ਮੈਂ ਚੋਣ ਥੋੜਾ ਮਾੜੀ ਲੈਣੀ।
ਮਾੜੀ ਲੈਣੀ। ਤੇ ਭਾਊ ਜੇ ਹੁਣ ਆਪਾਂ ਇਹਨੂੰ ਬੱਚਾ ਲਾ ਕੇ ਧਾਰਾ ਵਿਖਾ ਦਿਆਂਗੇ ਨਾ,
ਵਿਖਾਉਣ ਨੂੰ ਵਿਖਾ ਦਾਂਗੇ ਧਾਰਾਂ।
ਹਨਾ?
ਆਹੋ, ਵਿਖਾ ਦਾਂਗੇ, ਪਰ ਪਸਮੀ ਜੀ ਰਹਿੰਦੀ ਸਾਈ ਦਿਹਾੜੀ ਮੁੜ ਕੇ। ਮੈਂ
ਹਾਂ, ਇਹ ਵੀ ਗੱਲ ਆ ਵੀ ਹਨਾ।
ਚੋਣ ਦੀ ਨਹੀਂ ਗੱਲ ਕੋਈ, ਚੋਣ ਤਾਂ ਇਹ ਕਿਤੇ ਲੱਤ ਨਾ ਪੁੱਟੂ ਕਰਮਾਂ ਵਾਲੀ।
ਠੀਕ ਆ, ਲੈ ਫਿਰ ਕੱਢ ਕੇ ਕਰਾਈਏ ਤੋਰ ਚੈੱਕ।
ਹਾਂ,
ਲਓ ਵੀ ਸੱਜਣੋ, ਜਿਵੇਂ ਕਹਿੰਦੇ ਹੁੰਦੇ ਨਾ ਗੁਲਾਬੀ ਅੱਖ ਚਾਹੀਦੀ ਆ, ਤੇ ਗੁਲਾਬੀ ਅੱਖ, ਚਾਰੇ ਪੈਰ ਧੋਤੇ,
ਕਈ ਬੰਦੇ ਨਾ ਆਣ ਕੇ ਤੇ ਕੱਦ ਵੇਖ, ਕੱਦ ਮੈਂ
ਕੱਦ ਵੇਖਿਓ ਤੇ ਵਿਰਲਾਂ ਵੇਖਿਓ, ਜਿਹਨੂੰ ਕਹਿੰਦੇ ਨਾ ਗਿੱਠ ਗਿੱਠ ਤੇ ਥਣ ਲੱਗੇ ਆ, ਉਹ ਚੀਜ਼ ਲੱਗੀ ਹੋਈ ਆ। ਤੇ ਤੋਰ ਧਾਪੇ ਭਲਵਾਨਾਂ ਵਰਗੀ ਹੋਣੀ, ਕਿਉਂਕਿ ਲੇਵਾ ਪੱਟਾਂ ਦੇ ਸੰਨਾਂ 'ਚ ਫਸਿਆ ਪਿਆ।
ਹਾਂ
ਤੇ ਭਾਊ ਤੜਕੇ ਚਵਾਈ ਫਿਰ
ਦਿਨੇ ਪੰਜ ਵਜੇ ਦੀ ਹੈ।
ਪੰਜ ਵਜੇ ਚੋਈ ਆ, ਤੇ ਹੁਣ ਗਿਆਰਾਂ ਵੱਜ ਗਏ ਕਿ ਨਹੀਂ ਅਜੇ?
ਹਾਂ, ਪੰਜ ਤੋਂ ਗਿਆਰਾਂ ਵੱਜ ਚੱਲੇ
ਵੱਜ ਗਏ ਹੁਣੇ ਸਾਢੇ ਦਸ, ਗਿਆਰਾਂ,
ਆ, ਸਾਢੇ ਦਸ, ਗਿਆਰਾਂ ਹੀ ਵੱਜ ਚੱਲੇ।
ਗਿਆਰਾਂ ਹੀ ਵੱਜ ਗਏ ਸੱਜਣੋ, ਕਰ ਲਿਓ ਨੋਟ, ਗਿਆਰਾਂ ਵਜੇ ਦਾ ਸਮਾਂ, ਉਸ ਹਿਸਾਬ ਨਾਲ ਗੈਸ ਗੁੱਸ ਲਾ ਲਿਓ ਭਰਾਵੋ।
ਇਹ ਕੁਲਦੀਪ ਸਿੰਘ ਮੈਂ ਦੁੱਧ ਵੀਹ ਕਿਲੋ ਵੀ ਦੇ ਦੂੰ, ਮਾੜਾ ਕਣੀਆਂ ਕੁਣੀਆਂ ਪੈ ਜਾਣ ਆ ਦੇ ਦੂੰ।
ਅੱਛਾ,
ਮੈਂ ਖਾਨਦਾਨੀ ਆ ਰੰਗ
ਖਾਣ ਦਾ ਨਹੀਂ ਯਾਰ ਭਾਊ, ਲੇਵਾ ਕਰਮਾਂ ਵਾਲੀ ਨੂੰ ਬੜਾ ਲੱਗਾ ਮੈਂ ਇਹਨੂੰ
ਕਿਤੇ ਥਾਨ ਵੇਖ, ਕੱਦ ਵੇਖ, ਰੰਗ ਵੇਖ, ਕਿਹੜੀ ਗੱਲੋਂ ਮੈਂ ਕੁਸੀ ਭਕਾਈ ਮਾਰਨ ਤਾਂ ਲੋਕੀ ਮਾਰੀ ਜਾਣਗੇ, ਪਰ ਏਡੀ ਮੈਂ ਲੈਣੀ ਕਿਤੇ ਖਾਲਾ ਦਾ ਵਾੜਾ ਥੋੜਾ ਹੈ।
ਵਾਕਿਆ ਹੀ ਹਨਾ। ਨਹੀਂ ਵਾਕਿਆ ਹੀ ਕੋਈ ਸ਼ੱਕ ਨਹੀਂ ਭਾਊ, ਆਹ ਵਿਰਲਾਂ ਵਰਲਾਂ ਹਨਾ, ਥਣਾ ਥੁਣਾ ਦਾ ਗੈਪ, ਆਪਸੀ ਦੂਰੀ ਬੜੀ ਘੱਟ ਨਿਕਲਦੀ ਆ, ਕੋਈ ਸ਼ੱਕ ਨਹੀਂ।
ਹਾਂ,
ਵੇਖਿਓ ਯਾਰ ਸੱਜਣੋ,
ਤੂੰ ਸਿਆਣਾ ਕੁਲਦੀਪ ਸਿੰਘ, ਤੀਜੇ ਦਿਨ ਮੈਂ ਹੀ ਲੈਣੀਆਂ ਕਿਹੜੀਆਂ ਸੌਖੀਆਂ, ਨਾਲ ਵਾਹੀ ਵੀ ਕਰਨੀ, ਨਾਲ ਮਾਲ ਵੀ ਸਾਂਭਣਾ।
ਬਹੁਤ ਔਖੀਆਂ ਭਾਊ। ਮੈਂ ਨਾ ਧੰਨ ਆ ਤੂੰ, ਤੇਰੀ ਮਿਹਨਤ ਨੂੰ ਸਲਾਮ ਆ।
ਹਾਂ,
ਬਾਕੀ ਹੌਸਲਾ ਵੀ ਹੋ ਜਾਂਦਾ ਜਦੋਂ ਰੇੜਾ ਰਿੜ ਜੇ, ਹਨਾ?
ਹਾਂਜੀ, ਇਹ ਤਾਂ ਹੈਗਾ ਦਿੱਤੀ ਜਾਂਦਾ ਮਹਾਰਾਜ।
ਹਾਂ, ਮਹਾਰਾਜ ਸਾਥ ਦੇਵੇ ਤੇ ਫਿਰ ਸਾਰਾ ਕੁਝ ਹੋ ਜਾਂਦਾ।
ਹਾਂ,
ਤੇ ਭਾਊ ਜੀ ਇਹਦਾ ਰੇਟ ਕੀ ਕਰਾਂਗੇ?
ਰੇਟ ਇਹ ਨਹੀਂ ਕੁਲਦੀਪ ਸਿੰਘ ਲੋਕਾਂ ਵਾਲਾ ਢਾਈ ਲੱਖ ਦੋ ਲੱਖ, ਆਪਾਂ ਗੱਲ ਕਰਨਾ ਉਹ ਜਿਹੜੀ ਉੱਡਦੀ ਜਾਵੇ।
ਅੱਛਾ, ਵੀ ਜਿਹੜਾ ਲੈ ਗਿਆ ਤੇ ਯਾਰ ਕਰੂਗਾ ਯਾਦ ਕਿ ਨਹੀਂ ਅੱਜ? ਸੱਚੀ ਦਿਲੋਂ ਦੱਸੀ।
ਮੈਂ ਨਾ ਕਰੂਗਾ ਯਾਦ ਜਾਂਦੇ ਸੂਏ ਢਾਈ ਲੱਖ ਦੀ ਮੈਂ ਨਾ ਵੇਚੇ ਤੇ ਫਿਰ ਆਪਣੀ ਮੈਂ ਦੇਣ ਦਾ ਕੀ ਫਾਇਦਾ।
ਨਹੀਂ, ਜਿਹੜਾ ਘਰੇ ਬੰਨ ਗਿਆ ਉਹ ਵੇਚੂ ਕਿਉਂ?
ਆ ਨਹੀਂ ਨਹੀਂ ਆ ਪਰ ਆਪਾਂ ਪਾਰ ਇੱਕ ਮੈਂ ਵੇਚੀ ਇਹਦੇ ਨਾਲ ਦੀ, ਬੰਦੇ ਆਪਣੇ ਤੋਂ ਡੇਢ ਦੀ ਖੜੀ ਹੋਣਾ ਜਾ ਕੇ ਇੱਕ ਦੋ ਅੱਸੀ ਦੀ ਵੇਚੀ।
ਇਹ ਜੀ ਮੈਂ ਵੇਚਦਾ ਹੀ ਨਹੀਂ ਅਗਲਾ। ਅੱਛਾ, ਕੋਈ ਸ਼ੱਕ ਨਹੀਂ ਯਾਰ ਭਾਊ।
ਇਹ ਕੁਲਦੀਪ ਸਾਹਿਬ ਮੈਂ ਦੇਣੀ ਡੇਢ ਲੱਖ ਦੀ, ਉਹ ਚ ਜਿਹੜਾ ਆਣ ਕੇ ਜੱਫੀ ਪਾ ਕੇ ਮਿਲੂ ਉਹਨੂੰ ਪੰਜ ਹਜ਼ਾਰ ਛੋੜ, ਇੱਕ ਪੰਤਾਲੀ ਦੀ।
ਅੱਛਾ, ਇੱਕ ਪੰਤਾਲੀ ਦੀ। ਕਿਆ ਬਾਤ,
ਹੈ
ਕੋਈ ਸ਼ੱਕ ਨਹੀਂ। ਮੈਂ ਨਹੀਂ ਆਂਦਾ ਤੈਨੂੰ ਕੁਛ ਭਾਊ, ਜੇ ਕਿਤੇ ਮੈਂ ਖੜ ਖੁੜ ਲਾ ਕੇ ਮੰਡੀ ਜਾਵੜੇ ਤਾਂ ਤੈਂ ਹੀ ਤੋੜਦੇ ਹਨਾ, ਹਨਾ?
ਇਹ ਨਹੀਂ ਕੋਈ ਮੈਂ ਨਕਾਤ ਕਰ ਜੂਗਾ। ਮੈਂ ਦੋ ਲੱਖ ਦੀ ਮੰਡੀ, ਦੋ ਲੱਖ ਦੀ, ਪਰ ਆਪਾਂ ਖੜਨੀ ਨਹੀਂ ਮੰਡੀ ਕੁਲਦੀਪ ਸਿੰਘ।
ਆਪਣਾ ਮਾਲ ਘਰੇ ਵਿਕਦਾ
ਇੱਥੇ ਦੋ ਹਜ਼ਾਰ ਪੰਜ ਹਜ਼ਾਰ ਘੱਟ ਨਫਾ ਲੈ ਲਾਂਗੇ, ਉਹਦਾ ਸਵਾਦ ਆ। ਮੰਡੀ ਨਹੀਂ ਜਾਣਾ ਨਾ, ਲੱਤਾਂ ਥੱਕ ਜਾਂਦੀਆਂ ਤੇ ਸਾਈ ਦਿਹਾੜੀ ਕਮਲਿਆਂ ਨੂੰ।
ਵਾਕਈ, ਐਵੇਂ ਪੈਰ ਵਢਾਈ ਜਾਓ, ਨਾਲੇ ਅਗਲਾ ਗੇੜੇ ਨਾਲ ਆ ਕੇ ਕਹਿੰਦਾ ਖੋਲੀ ਕਰਾਂ, ਖੋਲ ਖੋਲ ਹੀ ਪਸ਼ੂ ਹੰਭਾ ਦਿੰਦੇ ਆ।
ਆਹ ਨਾ ਇੱਥੇ ਉਹ ਬੰਦਾ ਖੜੂ ਜਿਹਨੇ ਘਰ ਰੱਖਣੀ ਮੈਂ।
ਨਹੀਂ ਯਾਰ ਭਾਊ, ਕੋਈ ਸ਼ੱਕ ਨਹੀਂ, ਕਰਦੇ ਮਾੜੀ ਜੀ ਪਰੇ ਨੂੰ। ਹੁਣ ਮੈਂ ਤਾਂ ਬੋਲਣ ਜੋਗਾ ਹੀ ਨਹੀਂ ਅੱਜ ਵੀ ਤੈਨੂੰ ਕਹਾਂ ਰੇਟ ਵੱਧ ਘੱਟ ਕਰ ਲਾ।
ਇਹਦਾ ਇਹਦਾ ਰੇਟ ਵੱਧ ਹੈਗਾ ਕੁਲਦੀਪ ਸਿੰਘ,
ਨਹੀਂ ਭਾਊ, ਕੋਈ ਸ਼ੱਕ ਨਹੀਂ ਯਾਰ, ਲੋਕੀ ਸਵਾ ਸਵਾ ਤਾਂ ਵੀ ਮੰਗੀ ਮੁੰਗੀ ਜਾਂਦੇ ਆ।
ਆਮ ਹੀ ਜਾਂਦੇ ਤੇ ਮੈਂ ਆ ਨਗੀਨਾ।
ਵਾਕਈ ਐਂ ਜੀ ਕਰਦਾ ਵੀ ਇਹਨੂੰ ਹੀ ਵਿਖਾਈ ਚੱਲ ਗਈ ਅੱਜ, ਹਨਾ? ਤੇ ਭਾਊ ਆ ਮੀਣੀ ਕਿੱਥੋਂ ਪੜਤੀ?
ਇਹ ਵੀ ਸਾਡੇ ਏਰੀਏ ਦੀ।
ਇਹ ਤੁਹਾਡੇ ਏਰੀਏ ਦੀ।
ਹਾਂ,
ਇਹ ਕਿਹੜਾ ਸੂਆ ਭਾਊ ਜੀ?
ਇਹ ਦੂਜਾ ਸੂਆ ਗੱਭਣ ਹੈ।
ਦੂਜਾ ਸੂਆ ਸੁੰਦੀ ਆ।
ਹਾਂ, ਪਹਿਲਾਂ ਨੇ ਦੁੱਧ ਤੇਰਾਂ ਚੌਦਾਂ ਕਿਲੋ ਦਿੱਤਾ।
ਤੇ ਪਹਿਲਣ ਇਹ ਵੀ ਬੜੀ ਸਾਂਭੀ ਭਾਊ ਕਿਸੇ ਨੇ, ਹਨਾ?
ਆ ਬੜੀ ਸਾਂਭੀ ਵੇ ਕੁੜੀ ਆ, ਨਿੰਬੂ ਵਰਗਾ ਪਿੰਡਾ ਗੁੰਦੀ ਪਈ, ਛਿੱਗੀ ਦੰਦਾਂ ਤੋਂ ਅਜੇ ਆ ਛਿੱਗੀ ਸਿੰਘ ਦਾ ਵੇ ਡਏ ਨੂੰ ਮਾਈ ਦੇ।
ਗੁੰਦੀ ਪਈ ਆ ਛਿੱਗੀ ਤੇ ਸਿੰਗ ਇਹਦੇ ਹਿਲਦੇ ਭਾਊ, ਇਹ ਵੀ ਨੀਲੀ ਰਾਵੀ ਚ ਨਹੀਂ ਆ ਗਈ ਪੈਰ?
ਇਹ ਵੀ ਨੀਲੀ ਰਾਵੀ ਦੇ ਇੱਧਰ ਹੈ।
ਵਾਕਈ ਦੂਜਾ ਕੀ ਨਾਲ ਚਾਰੇ ਪੈਰਾਂ ਤੇ ਨਿਸ਼ਾਨ ਬੱਗੇ।
ਹਾਂ,
ਤੇ ਅੱਖ ਹੈਗੀ ਇਹਦੀ?
ਨਹੀਂ ਅੱਖ ਥੋੜੀ ਕਾਲੀ ਹੈ, ਅੱਖਾਂ ਕਾਲੀਆਂ ਮੱਥੇ 'ਚ ਹੈਗਾ।
ਅੱਖ ਕਾਲੀ ਆ, ਮੱਥੇ 'ਚ ਹੈਗਾ ਫੁੱਲ।
ਜਿਹੜੀ ਗੱਲ ਆਪਾਂ ਇਹ ਨਾ ਗਲਾਨ ਕੇ ਆਖਰ ਤੂੰ ਆਹ ਗੱਲ ਆਖੀ ਆ ਨਿਕਲੀ ਨਹੀਂ, ਜਿਹੜੀ ਆਖਾਂ ਤੋਂ ਨਿਕਲੂਗੀ।
ਨਹੀਂ ਹਾਂ, ਨਹੀਂ ਨਹੀਂ ਠੀਕ ਵੀ ਤੂੰ ਆਹ ਅੱਖੀ ਤੇ ਨਿਕਲੀ ਨਹੀਂ। ਨਹੀਂ ਵਾਕ ਭਾਊ, ਉੱਤੋਂ ਉੱਤੋਂ ਦੋ ਫੁੱਟ ਸਵਾ ਦੋ ਚੌੜੀ ਹੋਊ, ਵੇ ਕਿੱਥੇ ਪਈ ਹਨਾ।
ਆਹ ਵੇਖ ਕਿੱਡੀ ਚ ਹਾਂ ਕੁੜੀਆ ਫਿਰ ਇੱਕੋ ਆ ਜਿਹਾ ਸ਼ਹਿਦ ਵੇਖ ਲੋਲੀ ਪੁੱਛ ਆ
ਕਿਆ ਬਾਤ ਆ, ਜੈਲੀ ਚੰਗੀ ਆ। ਲਿਆ ਪਾਉ ਕਰਾ ਸਿੰਘ ਤਾਂ ਵਿਖਾ ਤੇ ਸੱਜਣੋ ਤੁਹਾਨੂੰ, ਦੋਨੇ ਹਿਲਦੇ ਕੜੈਪ ਕੜੈਪ।
ਬੇਲ
ਲੈ ਵੇਖੋ, ਲੱਭਦੇ ਫਿਰਦੇ ਨਾ ਮੀਣੀ ਹੈ।
ਆਹ ਦੋਵੇਂ ਹੀ ਆਵੇ। ਲੈ ਅੱਗੇ ਮੈਂ ਭਈਏ ਨੂੰ ਭਈਏ ਸਵੇਰੇ ਆਖਿਆ ਮੈਂ ਸਿੰਘ ਤੋੜ ਤੇ ਤੂੰ,
ਅੱਛਾ
ਉਹ ਕਹਿੰਦਾ ਮੈਂ ਤਾਂ ਦੰਦਾ ਨਹੀਂ ਇੱਥੇ ਮਾਰਿਆ।
ਆਂਦਾ ਤੂੰ ਆਖੜੇ ਸਿੰਘ ਲਿਆ ਲੱਭ ਕੇ, ਹੁਣ ਕਿੱਥੇ ਸੱਟਿਆ ਆ।
ਹਾਂ
ਲਓ ਵੀ ਸੱਜਣੋ, ਮੀਣੀ ਯਾਰ ਹੁਣ ਕੀ ਕਹੀਏ, ਆੜਤੀਆਂ ਦੇ ਸਰਾਣੇ ਵਾਂਗੂ ਨਾ ਚਾਰੇ ਪਾਸਿਓਂ ਗੋਲ ਵੀ ਕੀਤੀ ਪਈ ਆ।
ਆ
ਐਂ ਜੇ ਸਵਾਦ ਆਉਂਦਾ ਜਿਹੜੇ ਭੈਣਾਂ ਭਰਾ ਯਾਰ ਸੇਵਾ ਕਰਦੇ ਨਾ, ਰੁਪਈਏ ਵੀ ਦੋ ਵੱਟ ਲੈਂਦੇ ਸੋਹਣੇ। ਚਲੋ ਕਈ ਵਾਰੀ ਸੱਜਣੋ ਮਜਬੂਰੀਆਂ ਵੀ ਬਣ ਜਾਂਦੀਆਂ, ਪਸ਼ੂ ਸਾਂਭਣੇ ਹਾਰੀ ਸਾਰੀ ਦਾ ਕੰਮ ਨਹੀਂ, ਕਿਉਂਕਿ ਘਰ ਗ੍ਰਸਤੀ ਦੇ ਵਿੱਚ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਇਹਨਾਂ ਨੂੰ ਘਰ ਖਵਾਉਣੇ ਪੈਂਦੇ, ਫੇਰ ਇਹੋ ਜਿਹੀਆਂ ਮੱਲਾਂ ਵਰਗੀਆਂ ਹੁੰਦੀਆਂ, ਕਈ ਵਾਰੀ ਮਜਬੂਰੀਆਂ ਵੀ ਹੁੰਦੀਆਂ।
ਸ਼ੌਂਕ ਆ ਤੇ ਕੁਲਦੀਪ ਸ਼ੌਂਕ ਆ ਤੇ ਮਹਿੰਗੀਆਂ ਮੈਂ ਲੈਨੇ ਆ, ਸ਼ੌਂਕ ਨਾ ਹੋਵੇ ਤੇ ਇਹਦੀ ਮੈਂ ਇੱਥੇ ਕਈ ਬੰਦੇ ਆਉਂਦੇ, ਨਹੀਂ ਯਾਰ ਮੈਂ ਨਹੀਂ ਲੈਣੀ, ਛੋਟੀ ਲੈਣੀ।
ਹਾਂ ਵਾਕਿਆ ਹੀ। ਤੇ ਭਾਊ ਜੀ ਇਹਦਾ ਰੇਟ?
ਇਹਦਾ ਰੇਟ ਕੁਲਦੀਪ ਸਿੰਘ ਤੈਨੂੰ ਪਤਾ ਹੀ ਯਾਰ, ਮੈਂ ਤਾਂ ਹੈਗੀ ਇੱਕ ਚਾਲੀ ਦੀ, ਪਰ ਆਪ ਇੱਕ ਦਸ ਦੀ
ਅੱਛਾ, ਇੱਕ ਲੱਖ ਦਸ ਹਜ਼ਾਰ ਦੀ, ਉਹਦੇ ਚੋਂ ਪਿਆਰ ਮੁਹੱਬਤ
ਆ, ਉਹ ਚੋਂ ਪੰਜ ਪੰਜ ਹਜ਼ਾਰ ਦਾ ਹੀ,
ਇੱਕ ਪੰਜ ਦੀ।
ਇੱਕ ਪੰਜ ਦੀ, ਇੱਕ ਪੰਜ ਛੋੜ ਹੋਣੀ ਹੈ।
ਵਾਕਿਆ ਕੋਈ ਸ਼ੱਕ ਨਹੀਂ, ਕਹਿਣ ਵਾਲੀ ਗੱਲ ਹੀ ਨਹੀਂ ਛੱਡਦਾ ਅੱਜ ਤੂੰ।
ਹੈਂ
ਅੱਜ ਤੇਰੀ ਚਾਹ ਚੂ ਪੀਤੀ ਆ, ਹੋ ਕੇ ਆਇਆ ਕੈਮ ਅੰਦਰੋਂ ਹਨਾ।
ਹਾਂ,
ਤੇ ਭਾਊ ਇਹਦੇ ਸਿੰਗ ਜੇ ਫੇਰ ਹਿਲਾ ਕੇ ਵਿਖਾ ਦੇਖਾਂ।
ਇੱਧਰ ਲੈ, ਜਿਹੜਾ ਲੈ ਗਿਆ ਵੀ ਰਾਈ ਇੱਕ ਦੇ।
ਆਏ ਹਾਏ ਹਾਏ ਹਾਏ, ਵਾਕਈ। ਭਾਊ ਸੱਚ ਨੇ ਪਹਿਲੇ ਨੇ ਦੁੱਧ ਕਿੰਨਾ ਦਿੱਤਾ, ਆਪਾਂ ਗੱਲਬਾਤ ਭੁੱਲ ਹੀ ਗਏ।
ਇਹਨੇ ਚੌਦਾਂ ਕਿਲੋ, ਹਾਂ ਤੇਰਾਂ ਚੌਦਾਂ ਕਿਲੋ ਦਿੱਤਾ ਇਹਨੇ।
ਅੱਛਾ, ਤੇ ਹੁਣ ਦਿਨ ਹਫਤਾ ਲੈ ਜੂ ਥਣਾ ਥੁਣਾ ਲੋ ਭਾਰ ਲੋਕ ਕੇ ਨਾ, ਆ ਤਾਂ ਗੱਲਾਂ ਹੀ ਰਹਿ ਗਈਆਂ ਅੱਜ ਆਪਣੀਆਂ।
ਹਾਂ ਹਾਂ, ਹਫ਼ਤਾ ਲੈ ਜੂਗੀ ਇਹ। ਮੈਂ ਨਾ ਉਹ ਥਣਾ ਦੀ ਪਿੱਛੇ ਦੀ ਆਪਣੀ ਗਰੰਟੀ ਹੈ।
ਸਫਾਈਆਂ ਲੇਵਾ ਬਹੁਤ ਤਿਆਰ ਕਰੂਗੀ ਕੱਟੀ, ਕਹਿਣ ਵਾਲੀ ਗੱਲ ਨਹੀਂ ਹਨਾ, ਦੇ ਦੋਗੀ।
ਹਾਂ, ਦੁੱਧ ਵੀ ਨਿੱਗਰ ਚੱਡੇ ਦੀ ਦੁੱਧ ਦੇ ਜੂ ਮੈਂ। ਹਾਂ,
ਤੇਰਾਂ ਚੌਦਾਂ ਕਿਲੋ ਦੁੱਧ ਖੁੱਲਾ ਪਾਊਗੀ, ਪੰਦਰਾਂ।
ਖੁੱਲਾ ਪਾਉ ਖੁੱਲਾ, ਫਿਰ ਐ ਆਊ ਜਿਵੇਂ ਰੂਮ ਹੁੰਦਾ।
ਵਾਕਿਆ ਹੀ ਇੱਕ ਪੰਜ ਦੀ ਹੈ ਨਾ,
ਇੱਕ ਪੰਜ ਦੀ ਆਣਾ ਹੈ
ਕਿਆ ਬਾਤ ਆ, ਕੋਈ ਸ਼ੱਕ ਨਹੀਂ ਭਾਊ, ਵਿਕੂਗੀ ਕਰਮਾਂ ਵਾਲੀ, ਜਿਉਂਦੀ ਰਵੇ, ਕਿਉਂਕਿ ਮੈਂ ਬਹੁਤ ਸੁਥਰੀ ਆ ਤੇ ਚੰਗੀ ਆ।
ਵੇਖੋ। ਹਾਂ, ਚੰਗੀ ਆ ਇਹ ਆ ਸੂਈ ਹੈ, ਇਹ ਸੱਤ ਅੱਠ ਦਿਨਾਂ ਦੀ ਸੂਈ ਹੈ।
ਤੇ ਆਹ ਵਿਖਾਉਣੀ ਆ ਮੈਂ ਆਪਾਂ, ਇਹ ਸੂਈ ਆ। ਠੀਕ ਆ ਠੀਕ ਆ। ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ ਲਿਆ ਕੱਢ ਕੇ?
ਇਹ ਅੱਠ ਕਿਲੋ ਆ ਕੁਲਦੀਪ
ਅੱਠ ਕਿਲੋ। ਬੱਚਾ ਇਹਦੇ ਕੋਲੇ ਕੱਟਾ ਮਗਰ ਆ ਗਿਆ, ਤੇ ਚਵਾਈ ਦੀ ਚੰਗੀ।
ਘਟਾ। ਹਾਂ, ਚੁਆਈ ਦੀ ਬੜੀ। ਹਾਂ,
ਠੀਕ ਆ ਭਾਊ ਜੀ, ਠੀਕ ਆ। ਤੇ ਸੂਆ ਕਿਹੜਾ ਸੂਪੀ?
ਸੂਆ ਤੇ ਜਾਈ।
ਦੂਜਾ ਝੋਟੀ ਆਂਗਾ, ਨਵਾਂ ਹਾਣ।
ਹਾਂ,
ਵੇਖੋ ਸੱਜਣੋ, ਕਰ ਲਓ ਚੈੱਕ, ਢਾਂਚਾ ਵੱਡਾ, ਲੇਵੇ ਲੂਏ ਦੀ ਸਾਫ ਆ। ਵੇਖੋ ਚੋਣ ਇੱਕ ਨੰਬਰ ਆ ਹਨਾ।
ਇੱਕ
ਤੇ ਬਾਕੀ ਓਕੇ ਰਿਪੋਰਟ ਆ ਨਾ ਸਾਰੀ?
ਆ ਸਭ ਸਭ।
ਠੀਕ ਆ ਠੀਕ ਆ ਠੀਕ। ਲਓ ਵੀ ਸੱਜਣੋ, ਬਾਕੀ ਕੈਮਰੇ ਦੇ ਸਾਹਮਣੇ ਹਰ ਚੀਜ਼ ਕਰ ਦਈਦੀ ਆ। ਵੇਖੋ ਕੱਦ ਕੁੱਦ ਦੀ ਚੰਗੀ, ਪਤਲੀ ਚਮੜੀ ਦੀ ਆ, ਤੇ ਚਵਾਈ ਤੇ ਇਹਦੀ ਵੀ ਪੰਜ ਵਜੇ ਦੀ ਆ।
ਹਾਂ।
ਠੀਕ ਆ ਭਾਊ ਜੀ, ਠੀਕ ਆ। ਤੇ ਇਹਦਾ ਰੇਟ ਕੀ ਰਹੂਗਾ ਜੀ?
ਕੁਲਦੀਪ ਸਿੰਘ ਅੱਸੀ ਹਜ਼ਾਰ ਰੁਪਈਆ।
ਅੱਛਾ,
ਹਾਂ,
ਉਹਦੇ ਚੋਂ
ਉਹ ਚੋਂ ਫੇਰ ਦੋ ਹਜ਼ਾਰ ਦਾ ਮਾਨ ਕਰਾਂਗੇ।
ਜਾਇਜ਼ ਆ ਜਮਾ, ਜਾਇਜ਼ ਹੀ ਆ ਫਿਰ
ਹੈਂ ਅੱਬਾ ਜੈ ਜੀ, ਦੋ ਘੱਟ ਅੱਸੀ ਹਜ਼ਾਰ ਦੀ, ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ, ਕੋਈ ਸ਼ੱਕ ਨਹੀਂ ਯਾਰ, ਮੈਂ ਚੰਗੀ ਆ।
ਆ ਬੱਚਾ ਦਾ ਹੋਵੇ ਤਾਜ਼ਾ ਬੱਚਾ ਕਿੱਲੇ ਨਾੜੂ ਤੇ।
ਇਹਦਾ ਬੱਚਾ ਕਿੱਥੇ ਆ ਇਹਦਾ?
ਹਾਂ,
ਕਿਆ ਬਾਤ ਆ, ਝੋਟੀ ਨੇ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜਾਣਾ ਹਨਾ।
ਦੇ ਜਾਣਾ ਦੇ ਜਾਣਾ। ਹਾਂ,
ਇਹਦੇ ਆਹ ਵੱਜਿਆ ਕੁਛ ਕਿ ਨਿਸ਼ਾਨ ਜੇ ਕਿਵੇਂ ਆ?
ਇਹ ਨਾ ਇਹ ਕੁਲਦੀਪ ਸਿੰਘ ਇੱਧਰ ਮੈਂ ਲਈ ਆ ਨਾ ਆਪਾਂ, ਉਹਨਾਂ ਨੂੰ ਕਿਤੇ ਰਾਤ ਪੈ ਗਿਆ ਪਿੱਛੇ ਦਾ ਭੁਲੇਖਾ, ਉਹਨਾਂ ਛਿੱਕੀ ਪਾਤੀ ਤੇ ਪਰ ਮੈਂ ਪਿੱਛਾ ਨਹੀਂ ਵਿਖਾਇਆ ਤੇ ਆਪਾਂ ਆਣ ਕੇ ਲਾਤੀ ਉਹਦੇ।
ਹਾਂ, ਠੀਕ ਆ, ਓਕੇ, ਭੁਲੇਖੇ 'ਚ ਹੀ ਰਹਿ ਗਏ।
ਹਾਂ, ਹੁਣ ਆਪਣੀ ਗਰੰਟੀ ਹੋਊਗੀ ਜੇ ਮੈਂ ਪਿੱਛਾ ਮਾਰੇ।
ਨਹੀਂ ਠੀਕ ਆ, ਓਕੇ ਰਿਪੋਰਟ ਆ।
ਆਓ
ਬਾਕੀ ਹੁਣ ਸੂਪ ਹੀ ਸੂ ਕੇ ਤਾਂ ਨਹੀਂ ਮੈਂ ਮਾਰਦੀ ਛੇਤੀ, ਪਿੱਛਾ ਕੋਈ ਵਿਰਲੀ ਆ।
ਆ ਨਹੀਂ, ਇਹਦੀ ਗਰੰਟੀ ਹੋਊ ਆਪਣੀ। ਨਾ ਨਾ ਨਾ, ਆ ਨਹੀਂ ਮਾਰਦੀ ਨਹੀਂ ਗੀ ਮੈਂ, ਦਾਣਾ ਚੁੱਕਦੀ ਸਾਰਾ ਕੁਝ।
ਨਹੀਂ ਠੀਕ, ਠੀਕ ਆ, ਠੀਕ ਠੀਕ ਆ, ਠੀਕ ਆ। ਬਾਕੀ ਗਾਲੇ ਪਈ ਆ ਤੇ ਕੱਟਾ ਇਹਦੇ ਕੋਲੇ ਆ।
ਹਾਂ ਹਾਂ, ਕੱਟਾ ਇਹਦੇ ਕੋਲ ਅਠੱਤਰ ਹਜ਼ਾਰ।
ਅਠੱਤਰ ਹਜ਼ਾਰ ਦੀ ਝੋਟੀ ਜਾਇਜ਼ ਆ ਤੇਰੀ, ਕੋਈ ਸ਼ੱਕ ਨਹੀਂ ਜਮਾਂ ਹੀ। ਤੇ ਆ ਮੀਣੀ ਇੱਥੇ ਆਪਦੇ ਮਸਤ ਪੰਜੇ 'ਚ ਖੜੀ ਆ ਸੱਜਣੋ, ਵੀ ਆਪਦੇ ਰੋਹਬ ਜੇ 'ਚ ਖੜੀ ਦਾ ਜਦੋਂ ਪਸ਼ੂ ਖੜਦਾ ਨਾ ਯਾਰ, ਉਦੋਂ ਜੱਚਤ ਕੁਛ ਹੋਰ ਹੁੰਦੀ ਆ। ਜਦੋਂ ਆਪਾਂ ਦਾਲੇ ਹੋ ਜਾਈਏ ਤਾਂ ਉਦੋਂ ਪਸ਼ੂ ਕਈ ਵਾਰੀ ਨਹੀਂ ਵੀ ਜੱਚਦੇ। ਤੇ ਆ ਮੈਂ ਤੁਹਾਨੂੰ ਫੇਰ ਨਾ ਇੱਥੇ ਜੇ ਖੜੀ ਰਹੀ ਇਹਦੀਆਂ ਮੈਂ ਵਿਰਲਾਂ ਕਰਾਉਂਗਾ ਚੈੱਕ, ਥੋੜੀ ਹਿੱਲ ਗਈ ਆ ਤੇ ਗਿੱਠ ਤੋਂ ਮੇਰੀ ਮੇਰੀ ਗਿੱਠ ਗਿੱਠ ਤੇ ਥਣ ਲੱਗੇ ਹੋਣਗੇ। ਵੇਖੋ ਕਿਉਂ ਮੰਨਦੇ ਆ ਵੀ ਵਾਕਿਆ ਹੀ ਮੱਝਾਂ ਹੈਗੀਆਂ। ਲੱਭਦੇ ਫਿਰਦੇ ਸੀ ਨਾ ਮੰਡੀਆਂ ਮੰਡੀਆਂ 'ਚ ਜਾ ਕੇ ਵੀ ਯਾਰ ਕੋਈ ਚੰਗੇ ਦੁੱਧ ਵਾਲੀ ਮਹਿੰ ਮਿਲ ਜੇ ਤਾਂ ਫਿਰ ਭਾਊ ਨੂੰ ਅੱਜ ਕਾਲ ਕਰ ਲਿਆ ਜੋ, ਤੇ ਚੋ ਤੁਸੀਂ ਲੈਣੀ ਆ ਤੇ ਪੈਸੇ ਭਾਊ ਨੇ ਵੱਟ ਲੈਣੇ ਆ। ਕਿਉਂ ਭਾਊ?
ਹਾਂ,
ਤੇ ਭਾਊ ਜੀ ਆਹ ਝੋਟੀ
ਇਹ ਦੋ ਦੰਦ ਹੀ ਆ ਹਿਸਾਬ ਨਾਲ ਜੇ ਕੁਲਦੀਪ ਸਿੰਘ ਚੌਕੇ ਹੁਣ ਪੁੱਟੇ ਹੋਵੇ ਤੈਨੂੰ ਵਿਖਾਉਣਾ ਮੂੰਹ ਤੇ ਚੱਕੀ ਜਾਂਦੀ ਹੈ ਜੀ।
ਠੀਕ ਆ, ਚੌਕ ਦੇ ਦੰਦ ਚੱਕੀ ਜਾਂਦੀ ਆ। ਠੀਕ ਆ, ਤੇ ਕਦੋਂ ਦੀ ਸੂਈ ਆ?
ਤੇ ਪਹਿਲਾਂ ਨੇ ਇਹ ਪਰਸੋਂ ਦੀ ਸੂਈ ਆ।
ਪਰਸੋਂ ਦੀ ਸੂਈ ਆ।
ਹਾਂ, ਬੱਚਾ ਕੱਟਾ ਮਗਰ।
ਬੱਚਾ ਤੇ ਚੋਣ ਚਾਨ ਨੂੰ ਪਹਿਲਣ ਓਕੇ ਆ ਨਾ?
ਚੋਣ ਤਾਂ ਮੈਂ ਹੁਣੇ ਭਾਵੇਂ ਧਾਰਾ ਮਰਾ ਕੇ ਫੈਲਦੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ।
ਵੀ ਸੀਲ ਬਹੁਤ ਆ, ਬੱਚੇ ਤੇ ਸਹਿਮਤ ਆ। ਕੱਢ ਦੇ ਬਾਹਰ ਇਹਨੂੰ। ਲਓ ਵੀ ਸੱਜਣੋ ਕਰ ਲਓ ਚੈੱਕ, ਅੱਖਾਂ ਬਿੱਲੀਆਂ, ਮੱਥੇ 'ਚ ਫੁੱਲ ਆ, ਸਿੰਗ ਚੰਗਾ, ਭਲੀ ਸੰਭੀ ਝੋਟੀ ਆ।
ਦੋ ਛੇ ਕਿਲੋ ਹੋਊਗਾ ਝੋਟੀ ਦੀ।
ਬੋਲਾ ਛੇ ਕਿਲੋ।
ਹਾਂ, ਆਵੇ ਨਾ ਇਧਰ
ਹਾਂ ਨਹੀਂ ਨਹੀਂ ਠੀਕ ਆ, ਠੀਕ।
ਦੋਂਦੀ ਆ ਜੇ, ਚੌਗੀ ਹੁਣ ਹੋਣ ਲੱਗੀ।
ਬਾਕੀ ਵਜਨ ਵਜਨ ਵਾਲੀ ਆ। ਭਾਊ ਦੁੱਧ ਕਿੰਨਾ ਬਾਜੂ ਕੱਟੀ?
ਦੁੱਧ ਦਸ ਕਿਲੋ ਗਿਆਰਾਂ ਦੇ ਜੂਗੀ।
ਹਾਂ ਦੇ ਜੂਗੀ ਹੈ ਨਾ।
ਹਾਂ, ਛੇ ਸੱਤ ਕਿਲੋ ਦਾ ਬੌਲਾ ਹੀ ਆ ਇਹਦੇ।
ਠੀਕ ਆ, ਠੀਕ।
ਚਵਾਈ ਬੜੀ ਚੰਗੀ।
ਵਾਹ
ਚੰਗੀ ਹੋਣੀ। ਉਹ ਠਾਈ ਬੱਚਾ ਬੱਚਾ ਠਾਈ।
ਵੇਖੋ ਸੱਜਣੋ, ਕਰ ਲਓ ਚੈੱਕ ਸਫਾਈਆਂ ਸਫੂਈਆਂ, ਪਲੀ ਸੰਭੀ।
ਲੈ
ਇਹਦਾ ਭਾਊ ਜੀ ਰੇਟ ਕੀ ਰਹੂਗਾ ਝੋਟੀ ਦਾ?
ਇਹਦਾ ਬਿਆਸੀ ਹਜ਼ਾਰ ਰੁਪਇਆ।
ਅੱਸੀ ਤੇ ਦੋ,
ਹਾਂ, ਅੱਸੀ ਦੀ ਦੇ ਦੇਣੀ।
ਅੱਸੀ ਦੀ ਹੈ।
ਹਾਂ,
ਨਹੀਂ ਠੀਕ,
ਕੱਟੀ ਯਾਦ ਹੀ ਕਰੂ ਜਿਹੜਾ ਲੈ ਜੂ।
ਠੀਕ ਆ। ਬੱਚਾ ਕੱਟਾ ਆ ਗਿਆ ਇਹਦੇ ਕੋਲੇ, ਤਾਜੀ ਸੂਈ ਆ।
ਹਾਂ, ਕੱਟਾ ਹਾਲਾ
ਤੇ ਆ ਵੀ ਵਿਖਾਉਣੀ ਮੈਂ,
ਇਹਦੀਆਂ ਧਾਰਾਂ ਮਰਾ ਦਈਏ ਜੀ।
ਵੇਖ ਲਓ ਮਰਾ ਦਿਓ, ਆਪਾਂ ਨੂੰ ਤਾਂ ਕੀ ਆ, ਤਸੱਲੀ ਹੋ ਜਾਂਦੀ ਪਹਿਲਣ ਕੱਟੀ ਦੀ।
ਹਾਂ ਹਾਂ,
ਨਹੀਂ, ਬੱਚੇ ਤੇ ਤਾਂ ਸਹਿਮਤ ਆ ਹਨਾ, ਪੈਂਦੀ ਆ ਰਿੰਗ ਰਿੰਗ।
ਬੜੀ ਜ਼ਿਆਦੀ ਕੁਲਦੀਪ ਸਿੰਘ। ਹਾਂ,
ਨਹੀਂ, ਓਕੇ ਆ। ਲਓ ਵੀ ਸੱਜਣੋ, ਇੰਨੇ ਨਾਲ ਨਾ ਥੋੜਾ ਜਿਹਾ ਯਾਰ ਧਾਰਾ ਧੂਰਾ ਵੱਜੀਆਂ ਹੋਣ ਤੇ ਪਤਾ ਲੱਗ ਜਾਂਦਾ ਵੀ ਬੱਚੇ ਤੇ ਪਸ਼ੂ ਸਹਿਮਤ ਆ। ਪਹਿਲਾਂ ਕੱਟੀਆਂ ਕਈ ਵਾਰੀ ਔੱਕ ਅੱਕ ਜਾਂਦੀਆਂ ਤੇ ਔਲ ਊਲ ਚ ਜਾਂ ਨਿਕਲਦੀਆਂ, ਕਈ ਕੁਛ ਹੀ ਬਣ ਜਾਂਦਾ ਸੱਜਣੋ। ਬਾਕੀ
ਇੱਧਰ ਦੇਖੋ।
ਚਵਾਈ ਤਾਂ ਭੈਣ ਨੂੰ ਐਂ ਲੱਗੀ ਹਨਾ, ਜਿਵੇਂ ਮੰਨ ਕੇ ਚੱਲੋ ਵੀ ਤੀਜੇ ਸੂਏ ਵਾਲੀ ਮਹਿ ਵਾਲੀ ਆ।
ਆਹ ਬਹੁਤ ਹੀ ਭੋਲੀ ਕੁਲਦੀਪ ਸਿੰਘ।
ਵਾਕਈ ਕੱਟੀ ਚੰਗੀ ਆ ਭਾਊ ਜੀ ਵੈ ਹਨਾ, ਚਵਾਈ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ ਸੱਜਣੋ।
ਹਾਂ ਹਾਂ,
ਦੁੱਧ ਤੁਹਾਡੀ ਸੇਵਾ ਦਾ।
ਅਕਲ ਫੜੀ ਅੱਗੇ ਬੱਚਾ ਫੜੀ ਅੱਗੇ, ਮੈਂ ਬਾਲਟੀ ਥੱਲੇ ਰੱਖ ਕੇ ਹੀ ਐ ਚੋਣੀ ਆ।
ਨਹੀਂ ਠੀਕ ਆ, ਨਹੀਂ ਠੀਕ ਆ, ਓਕੇ ਰਿਪੋਰਟ ਹੀ ਆ, ਕੋਈ ਸ਼ੱਕ ਨਹੀਂ। ਲੈ ਅਗਲੇ ਥਾਂ ਦੀ ਇਹ ਹੈ ਨਾ, ਮਗਰਲਿਆਂ ਚ ਮਾਰੀ ਦੋ ਦੋ ਫੇਰ ਕਰਾ ਦੇ।
ਆ
ਨਹੀਂ, ਬਹੁਤ ਪੋਲੀ ਆ, ਬੜੀ ਪੋਲੀ ਆ, ਬਾਹਲਾ ਦੁੱਧ ਨਾ ਡੋਲ ਥੱਲੇ ਤੇਰਵਾਂ ਰਤਨ।
ਹੈਂ ਆ ਉੱਥੇ ਬੰਦੇ ਪੁੱਤ ਕੱਟਾ।
ਤੇ ਇਹ ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀਆਂ ਨਾ।
ਕਿਆ ਬਾਤ, ਕਿਆ ਬਾਤ, ਕਿਆ ਬਾਤ, ਕੋਈ ਸ਼ੱਕ ਨਹੀਂ।
ਕਿੱਡੀ ਝੋਟੀ ਕੁਲਦੀਪ ਸਿੰਘ।
ਤੇ ਇੱਕ ਆ ਵੀ ਵਿਖਾ ਦਈਏ, ਇਹ ਵੀ ਤਾਜੀ ਆ ਭਾਊ ਜੀ।
ਹਾਂ ਹਾਂ, ਇਹ ਵੀ ਤਾਜੀ, ਇਹ ਵੀ ਕੱਲ ਪਰਸੋਂ ਦੀ ਸੂਈ ਹੈ ਤੇ ਇਹਦੇ ਥੱਲੇ ਵੀ ਅੱਠ ਸੱਤ ਕਿਲੋ ਬੌਲਾ ਆਊਗਾ।
ਠੀਕ ਆ, ਅੱਠ ਸੱਤ ਕਿਲੋ।
ਹਾਂ, ਕੱਟੀ ਇਹਦੇ ਮਗਰ ਨਹੀਂ ਦੀ ਹਾਂ,
ਤੇ ਬੱਚਾ ਇਹ ਕੱਟੀ ਬੜੀ ਪਿਆਰੀ ਦੇ ਗਈ ਹੈ ਨਾ, ਕਿੱਡੀ ਸੋਹਣੀ ਕੱਟੀ ਦਿੱਤੀ ਇਹਨੇ। ਤੇ ਸੂਆ ਇਹ
ਸੂਆ ਉਹ ਯਾਰ ਪਹਿਲਾਂ ਆਂਦੇ ਆ ਤੇ ਅਸੀਂ ਦੂਜਾ ਅੰਗਦੇ ਹਾਂ, ਦੂਜਾ।
ਨਹੀਂ ਦੂਜਾ ਹੋਊ, ਥਣ ਥਣ ਦੂਜਿਆਂ ਵਾਲਾ ਹੀ ਆ।
ਹਾਂ
ਤੇ ਪੰਜਾਂ ਚਾਰਾਂ ਦਿਨਾਂ ਦੀ ਸੂਈ।
ਆ, ਬਹੁਤ ਚੰਗੀ ਚਵਾਈ ਇਹਦੀ।
ਠੀਕ ਆ, ਛੇ ਸੱਤ ਕਿਲੋ ਬੌਲੇ ਤੋਂ ਚੱਲੀ ਆ।
ਹਾਂ,
ਤੇ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਰੇਟ ਹੁੰਦਾ ਹੀ
ਅੱਛਾ,
ਇਹਦਾ ਨੱਬੇ ਹਜ਼ਾਰ ਰੁਪਇਆ।
ਮੁੱਲ ਇਹਦਾ ਨੱਬੇ ਹਜ਼ਾਰ।
ਹਾਂ, ਤਿੰਨ ਹਜ਼ਾਰ ਵਿੱਚੋਂ ਛੱਡ ਦੇਣਾ, ਤਿੰਨ ਹੀ ਛੱਡਦਾ, ਤਿੰਨ ਘੱਟ।
ਠੀਕ ਆ, ਇੱਕ ਹਜ਼ਾਰ ਛੱਡ ਦੇਣਾ, ਸਤਾਸੀ ਦੀ, ਪਚਾਸੀ ਦੀ ਦੇ ਦਈਏ, ਵੇਖੀ ਜਾਊ ਹੈਂ।
ਹਾਂ, ਪਚਾਸੀ ਦੀ ਦੇ ਦੇ, ਪਚਾਸੀ ਹਜ਼ਾਰ ਦੀ।
ਲਓ ਵੀ ਸੱਜਣੋ ਯਾਰ, ਤਾਜੀ ਸੂਈ ਆ ਯਾਰ, ਤੇ ਕੱਦ ਕੁੱਦ ਸੋਹਣਾ, ਸਫਾਈਆਂ ਸਫੂਈਆਂ ਚੰਗੀਆਂ, ਛੇ ਸੱਤ ਕਿਲੋ ਬੌਲੇ ਤੋਂ। ਤੇ ਬੱਚੇ ਬੁੱਚੇ ਤੇ ਵੀ ਸਹਿਮਤ ਆ।
ਹਾਂ ਬਿਲਕੁਲ, ਬੱਚਿਆਂ ਦੇ ਆਓ ਬੱਚਾ ਪੁੱਤ।
ਠੀਕ।
ਨਹੀਂ ਪੀਂਦਾ ਮੂੰਹ ਤੋਂ ਜਾਗ ਲੈਂਦੀ।
ਲਓ ਵੀ ਸੱਜਣੋ, ਝੋਟੀ ਇਹ ਵੀ ਚੰਗੀ, ਵਰਲਾਂ ਵਰਲਾਂ ਚੰਗੀਆਂ। ਲੈ ਕਰ ਲਓ ਚੈੱਕ, ਵੇਖੋ ਕਿੱਡੀਆਂ ਥਣ ਵਰਲਾਂ ਤੇ ਲੱਗੇ ਹੋਏ ਆ, ਸਫਾਈਆਂ ਸਫੂਈਆਂ, ਚਵਾਈ ਚੰਗੀ ਆ ਭਾਊ ਕਹਿੰਦਾ।
ਚਵਾਈ ਚੰਗੀ ਇਹਦੀ।
ਸਿੰਗ ਚੈੱਕ ਕਰ ਲਓ ਤੇ ਆ ਇਹਦਾ ਬੱਚਾ ਵੀ ਚੈੱਕ ਕਰ ਲਓ। ਕੱਟੀ ਦਾ ਨਾੜੂਆ ਲੈ ਗਿਆ, ਵੇਖੋ ਕਿੱਡੀ ਸੋਹਣੀ ਕੱਟੀ ਨੂੰ ਇਹਨੇ ਸੱਜਣੋਂ ਜਨਮ ਦਿੱਤਾ। ਝੋਟੀ ਸੁੰਦਰ ਆ ਤੇ ਪਚਾਸੀ ਹਜ਼ਾਰ ਦੀ ਕਹਿਤੀ ਭਾਊ ਨੇ ਯੈਸ ਨੂੰ ਹਨਾ।
ਹਾਂ
ਕਿਆ ਬਾਤ ਆ, ਆਹ ਅੱਸੀ ਹਜ਼ਾਰ ਦੀ ਹਨਾ।
ਹਾਂ
ਨਹੀਂ ਠੀਕ ਆ ਭਾਊ ਜੀ, ਠੀਕ ਆ। ਤੇ ਆਹ ਕਹਿਤੀ ਅਠੱਤਰ ਹਜ਼ਾਰ ਦੀ ਹਨਾ।
ਹਾਂ,
ਆਹ ਕਹਤੀ ਇੱਕ ਪੰਜ ਦੀ ਮੀਣੀ, ਜਿਹੜੀ ਆੜਤੀਆਂ ਦੇ ਸਰਾਣੇ ਵਰਗੀ ਨਾ ਗੁੰਦੀ ਆ। ਆਹ ਕਹਤੀ ਇੱਕ ਪੰਤਾਲੀ ਦੀ।
ਇੱਕ ਪੰਤਾਲੀ।
ਲਓ ਵੀ ਸੱਜਣੋ, ਐਨੀਮਲ ਵਿਖਾ ਤੇ ਤੁਹਾਨੂੰ ਇਸ ਵੇਲੇ ਆਪਾਂ ਪੰਜ ਭਾਊ ਸੁਖਦੇਵ ਕੋਲੇ, ਤੇ ਸਾਰੇ ਪਸ਼ੂ ਹੀ ਆਪਦੀ ਆਪਦੀ ਜਗ੍ਹਾ ਤੇ ਸੱਜਣੋ ਰੇਟ ਦੇ ਹਿਸਾਬ ਨਾਲ ਚੰਗੇ ਆ, ਤੇ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ ਜਿਨ੍ਹਾਂ ਨੇ ਇੰਨਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਆਪਾਂ ਕੋਈ ਜਲਦ ਨਵੀਂ ਵੀਡੀਓ ਤੇ ਸੱਜਣੋ।